ਤਰਨਤਾਰਨ 'ਚ ਐਸਟੀਐਫ ਬਾਰਡਰ ਰੇਂਜ ਅੰਮ੍ਰਿਤਸਰ ਵੱਲੋਂ ਚਾਰ ਨਸ਼ਾ ਸਮਗਲਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ 'ਚੋਂ ਦੋ ਸੌ ਅਠਾਸੀ ਗ੍ਰਾਮ ਹੈਰੋਇਨ, ਇੱਕ ਬੱਤੀ ਬੋਰ ਪਿਸਤੌਲ ਅਤੇ ਇੱਕ ਬਾਰਾਂ ਬੋਰ ਰਾਈਫਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਚਾਰਜ ਸੁਖਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਹੈ ਕਿ ਤਰਨਤਾਰਨ ਪੁਲਿਸ ਵੱਲੋਂ ਪਾਰਟੀ ਸਮੇਤ ਗਸ਼ਤ ਦੌਰਾਨ ਹਰੀਕੇ ਤੋਂ ਪੱਟੀ ਰੋਡ ਤੇ ਨਵੇਂ ਬਣ ਰਹੇ ਪੁਲ ਥੱਲੇ ਇੱਕ ਬਿਨਾਂ ਨੰਬਰੀ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਜਿਸ ਤੋਂ ਚਾਰ ਨੌਜਵਾਨਾਂ ਚੋਂ ਇੱਕ ਨੌਜਵਾਨ ਭੱਜਣ 'ਚ ਕਾਮਯਾਬ ਹੋ ਗਿਆ ਅਤੇ ਪੁਲਿਸ ਨੇ ਬਾਕੀ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਕਾਬੂ ਕੀਤੇ ਗਏ ਦੋਸ਼ੀਆਂ ਦੀ ਤਲਾਸ਼ੀ ਦੌਰਾਨ ਦੋ ਸੌ ਸੱਤਰ ਗ੍ਰਾਮ ਹੈਰੋਇਨ, ਇੱਕ ਪਿਸਤੌਲ ਬੱਤੀ ਬੋਰ ਅਤੇ ਇੱਕ ਰਾਈਫਲ ਬਾਰਾਂ ਬੋਰ ਬਰਾਮਦ ਕੀਤੀ ਗਈ, ਜਿਨ੍ਹਾਂ ਖਿਲਾਫ ਥਾਣਾ ਹਰੀਕੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ ਐਸਟੀਐਫ ਦੀ ਇੱਕ ਦੂਸਰੀ ਟੀਮ ਨੇ ਇੱਕ ਵਿਅਕਤੀ ਨੂੰ ਅਠਾਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ।
ਇੱਕ ਫਾਰਚੂਨ ਗੱਡੀ ਆਈ, ਉਹਨੂੰ ਨਾ ਰੋਕਿਆ। ਰੋਕ ਕੇ ਜਦੋਂ ਇਹਨਾਂ ਨੂੰ ਅ, ਅ, ਪੁੱਛਣ ਲੱਗੇ ਤੇ ਇਹ ਚਾਰੇ ਬੰਦੇ ਗੱਡੀ 'ਚੋਂ ਉਤਰ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ 'ਚੋਂ ਇੱਕ ਰਵੀ ਕੁਮਾਰ ਨੋਨਾ, ਦੂਜਾ ਗੁਰਜੰਟ ਸਿੰਘ ਤੇ ਇੱਕ ਜੋਬਨ ਸਿੰਘ ਆ ਭਗਵੰਤ ਸਿੰਘ, ਸਾਨੂੰ ਭਗਵੰਤ ਸਿੰਘ ਵਾਂ ਤਾਰਾ ਸਿੰਘ ਦੇ। ਚੌਥਾ ਬੰਦਾ ਇੱਕ ਲਾਡੀ ਸੀ, ਉਹ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਇਹਨਾਂ ਦੀ ਜੋ ਤਲਾਸ਼ੀ ਲਈ ਤੇ ਗੱਡੀ ਦੇ ਵਿੱਚੋਂ ਦੋ ਸੌ ਸੱਤਰ ਗ੍ਰਾਮ ਹੀਰੋਇਨ ਬਰਾਮਦ ਹੋਈ। ਸਾਰੀ ਪੁੱਛ ਕੇ ਤੋਂ ਬਾਅਦ ਜਦੋਂ ਇਹਨਾਂ ਦੇ ਘਰੇ ਸਰਚ ਕੀਤੀ ਗਈ, ਇੱਕ ਪਿਸਟਲ ਤੇ ਤਿੰਨ ਸੌ ਪੰਦਰਾਂ ਬੋਰ ਜਿਹੜੀ ਰਾਈਫਲ ਅਸੀਂ ਕਬਜ਼ੇ 'ਚ ਲਈ ਆ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Punjab ਟੁਡੇ।